ਤੁਸੀਂ ਕਿਸੇ ਟਾਈਮ ਤੇ ਐਫੀਡੇਵਿਟ ਦਿੰਦੇ ਸੀ, ਅਸੀਂ ਗਨਮੈਨ ਨਹੀਂ ਲੈਣੇ, ਬੰਗਲੇ ਨਹੀਂ ਲੈਣੇ। ਹੁਣ ਦੋ ਸਟੇਟਾਂ ਦੀ ਪੁਲਿਸ ਚੱਲਦੀ ਹੈ ਤੁਹਾਡੇ ਨਾਲ, ਉਪਭੋਗ ਕਰਦੇ ਹੋ ਸਰ, ਉਹਦਾ ਬਿੱਲ ਕਿੰਨਾ ਬਣਦਾ? ਅਸੀਂ ਪੁੱਛਾਂਗੇ ਸਰ। ਸਾਡਾ ਸਰਕਾਰ ਦੇ ਨਾਲ ਦੱਸੋ ਕਿਹੜਾ ਕੋਈ ਪਿੱਪਲ ਦਾ ਰੌਲਾ ਹੈ, ਬੋਹੜ ਦਾ ਰੌਲਾ ਹੈ, ਕੋਈ ਰੁੱਖ ਦਾ ਰੌਲਾ ਹੈ?
ਸਿਆਸੀ ਪਖੰਡ, ਸਿਆਸੀ ਧੱਕਾ ਜਿਹੜਾ ਇਹ ਪੰਜਾਬ ਨੂੰ ਕਿਹੜੇ ਕੰਢੇ ਲੈ ਕੇ ਜਾ ਰਿਹਾ?
ਅਸੀਂ ਖੁਦ ਆਲੋਚਨਾ ਕਰਦੇ, ਮੈਂ ਕਿਸਾਨ ਆਗੂਆਂ ਦੀ ਬਹੁਤ ਆਲੋਚਨਾ ਕਰਦਾ ਜੀ। ਇੱਥੋਂ ਤੱਕ ਕਹਿ ਸਕਦਾ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਹੈ ਜਿਹੜੇ, ਉਹਨਾਂ ਦਾ ਬਹੁਤ ਹੋਲਡ ਹੈ। ਮੈਂ ਆਲੋਚਨਾ ਕਰਦਾ, ਰਾਜੇਵਾਲ ਸਾਹਿਬ ਸਾਡੇ ਦਾਦਿਆਂ ਦੇ ਸਮਾਨ ਨੇ, ਮੈਂ ਆਲੋਚਨਾ ਕਰਦਾ ਉਹਨਾਂ ਦੇ ਫੈਸਲਿਆਂ ਦੀ।
ਕਿ ਜਿਹੜਾ ਹੁਣ ਇਹ ਨਵਾਂ ਹਿੰਦੂਵਾਦੀ ਇੱਕ ਏਜੰਡਾ ਲੈ ਕੇ ਆ ਰਹੀ ਹੈ।
ਕਿਹਦੀ ਗੱਲ ਕਰਦੇ ਹੋ? ਇਹ ਉਹਦੇ ਤੋਂ ਵੀ ਖਤਰਨਾਕ ਹੈ। ਇਹ ਧਰਮ ਨਿਰਪੱਖਵਾਦ ਦਾ ਚੋਲਾ ਪਾ ਕੇ, ਹਾਂਜੀ, ਨਕਾਬ ਧਾਰਨ ਕਰਕੇ ਇਹ ਬਹੁਤ ਖਤਰਨਾਕ ਪੋਲਿਟਿਕਸ ਕਰ ਰਹੇ ਨੇ।
ਔਰ ਯੋਗਾ ਟੀਚਰ ਭਰਤੀ ਕਰਨੇ ਸਕੂਲਾਂ, ਸਾਡੇ ਅੱਜ ਟੀਚਰ ਨਹੀਂ ਹੈਗੇ।
ਈਸਾਈ ਭਾਈਚਾਰੇ ਲਈ ਵੀ ਕਰ ਰਹੇ ਸੀ। ਮੌਕੇ ਤੇ ਕਹਿੰਦੇ ਸੀ ਅਸੀਂ ਡੇਰਿਆਂ 'ਚ ਨਹੀਂ ਜਾਵਾਂਗੇ, ਅਸੀਂ ਧਰਮ ਦਾ ਸਹਾਰਾ ਨਹੀਂ ਲਵਾਂਗੇ ਰਾਜਨੀਤੀ 'ਚ।
ਅਜੇ ਕੱਲ੍ਹ ਪਰਸੋਂ ਇੱਕ ਡੇਰੇ ਤੇ ਜਾ ਕੇ ਆਏ ਮਾਝੇ 'ਚ।
ਤਾਂ ਤੁਹਾਡੇ ਸਾਹਮਣੇ ਹੁਣ ਤਾਂ ਮਤਲਬ ਕਿ ਜਿੱਦਾਂ ਉਹ ਦਿਓਰ ਨਹੀਂ ਬੈਠਾ ਹੁੰਦਾ ਗੋਡੇ ਮੁੱਢ, ਐਂ ਜਾ ਕੇ ਬੈਠੇ ਆ ਕਿ ਨਹੀਂ ਸਰ? ਜਿਵੇਂ ਸਿਰ 'ਚ ਜੂਆਂ ਤੁਰੀਆਂ ਫਿਰਦੀਆਂ, ਜੂੰ ਟਰਨ ਹੈ ਸਰ। ਉਹ ਜੂੰ, ਉਹਦਾ ਕਿਹੜਾ ਟਰਨ ਹੁੰਦਾ? ਜਿੱਧਰ ਨੂੰ ਜੀ ਕੀਤਾ ਬਸ। ਐ ਚੁਟਕੀ ਦੇ ਵਿੱਚ ਸਟੇ ਕੀਤਾ ਔਰ ਇਹਨਾਂ ਨੂੰ ਇੰਨੀ ਲੱਥੀ ਲਾਈ ਦਾ ਸਾਹਮਣਾ ਕਰਨਾ ਪਿਆ। ਤੇ ਜੇ ਮੇਰੇ ਖਿਆਲ ਦੇ ਨਾਲ ਹਾਕਮ 'ਚ ਕੋਈ ਮਾੜਾ ਮੋਟਾ ਕਣ ਕੰਡਾ ਹੋਵੇ ਤੇ ਜ਼ਰੂਰ ਸ਼ੀਸ਼ੇ ਦੇ ਮੂਹਰੇ ਖੜ ਕੇ ਆਪਦੀ ਸ਼ਕਲ ਦੇਖ ਕੇ ਤੇ ਕੋਈ ਪੋਲੀ ਪੋਲੀ ਐਂ ਕਰ ਲਵੇ।
ਬਠਿੰਡਾ ਦੇ ਵਿੱਚ ਮੀਡੀਆ ਦੀ ਆਜ਼ਾਦੀ ਨੂੰ ਲੈ ਕੇ ਇੱਕ ਵੱਡਾ ਲੋਕ ਇਕੱਠ ਜੁੜਿਆ। ਮੀਡੀਆ ਦੀ ਆਜ਼ਾਦੀ ਦੇ ਵਿੱਚ ਜਿੱਥੇ ਸਮੁੱਚੇ ਪੰਜਾਬ ਦੇ ਮੀਡੀਆ ਨੂੰ ਜਿਹੜਾ ਬੁਰੀ ਤਰ੍ਹਾਂ ਲਤਾੜਿਆ ਗਿਆ, ਉਹਦੇ ਵਿੱਚ ਆ ਬਾਈ ਮਿੰਟੂ ਗੁਰੂਸਰੀਆ ਸਾਡੇ ਨਾਲ ਨੇ, ਇਹਨਾਂ ਨੂੰ ਵੀ ਔਰ ਹੋਰ ਜਿਹੜੇ ਕੁਝ ਸਾਡਾ ਮੀਡੀਆ ਦੇ ਜਿਹੜੇ ਆਜ਼ਾਦ ਮੀਡੀਆ, ਉਹਨਾਂ ਨੂੰ ਸਰਕਾਰ ਵੱਲੋਂ ਜਿਹੜਾ ਵਾ ਉਹ ਜ਼ਬਰ ਕਰਨ ਦਾ ਜਿਹੜਾ ਅਜੇ ਤੱਕ ਵੀ ਕੋਈ ਕਸਰ ਨਹੀਂ ਛੱਡੀ ਜਾ ਰਹੀ। ਆ ਮਿੰਟੂ ਭਾਜੀ, ਕੀ ਸਰਕਾਰ ਨੂੰ ਇੰਨੀ ਜਿਹੜਾ ਖਤਰਾ ਪੈ ਗਿਆ ਮੀਡੀਆ ਕੋਲੋਂ ਜਾਂ ਤੁਹਾਡੇ ਵਰਗਿਆਂ ਕੋਲੋਂ, ਇੱਕ ਕਿਰਤੀ ਪਰਿਵਾਰ ਦੇ ਬੱਚਿਆਂ ਕੋਲੋਂ ਕਿ ਵੱਡੇ ਵੱਡੇ ਹਾਈ ਕੋਰਟ ਤੱਕ ਤੁਹਾਨੂੰ ਪਹੁੰਚਣਾ ਪੈ ਗਿਆ?
ਨਹੀਂ, ਦੇਖੋ, ਉਹਦੇ ਚ ਸਿੰਪਲ ਹੈ। ਉਹ ਕਹਿੰਦੇ ਆ ਕਿ ਸਵਾਲ ਉਦੋਂ ਕਰੋ ਜਦੋਂ ਅਸੀਂ ਆਪੋਜੀਸ਼ਨ 'ਚ ਹੋਈਏ, ਜੇ ਅਸੀਂ ਸੱਤਾ 'ਚ ਆ ਤਾਂ ਸਵਾਲ ਨਾ ਕਰੋ। ਤਾਂ ਸਵਾਲ ਤਾਂ ਸਰ ਹੋਣਗੇ ਨਾ, ਸਵਾਲ ਤੇ ਹੋਣਗੇ। ਤੁਹਾਡਾ ਇੱਕ ਵਿਧਾਇਕ ਸਜ਼ਾ ਯਾਫਤਾ ਹੈ, ਰਾਹੁਲ ਗਾਂਧੀ ਕਿਸੇ ਕੇਸ ਦੇ ਵਿੱਚ ਸਜ਼ਾ ਯਾਫਤਾ ਹੁੰਦਾ ਤਾਂ ਉਹਦੇ ਕੁਝ ਘੰਟਿਆਂ ਦੇ ਬਾਅਦ ਉਹ ਡਿਸਕੁਆਲੀਫਾਈ ਹੁੰਦਾ ਹੈ। ਇਹ ਸਰ ਕਿਉਂ ਨਹੀਂ? ਅਸੀਂ ਆਰਟੀਆਈ ਪਾ ਕੇ ਪੁੱਛਾਂਗੇ, ਅਸੀਂ ਸਵਾਲ ਪੁੱਛਾਂਗੇ ਕਿਉਂ ਨਹੀਂ? ਕਿਉਂ ਤੁਹਾਡੇ ਤੇ Lily Thomas versus Union of India, ਕੀ ਉਹ ਕਾਨੂੰਨ ਲਾਗੂ ਨਹੀਂ ਹੁੰਦਾ? ਪੁੱਛਾਂਗੇ ਸਰ। ਅਸੀਂ ਪੁੱਛਾਂਗੇ ਕਿ ਤੁਹਾਡਾ ਸਿਆਸੀ ਪਖੰਡ ਨਹੀਂ ਤਾਂ ਹੋਰ ਨਹੀਂ ਹੈ ਕਿ ਤੁਸੀਂ ਕਿਸੇ ਟਾਈਮ ਤੇ ਐਫੀਡੇਵਿਟ ਦਿੰਦੇ ਸੀ, ਅਸੀਂ ਗਨਮੈਨ ਨਹੀਂ ਲੈਣੇ, ਬੰਗਲੇ ਨਹੀਂ ਲੈਣੇ। ਹੁਣ ਦੋ ਸਟੇਟਾਂ ਦੀ ਪੁਲਿਸ ਚੱਲਦੀ ਹੈ ਤੁਹਾਡੇ ਨਾਲ, ਹੁਣ ਹੈਲੀਪੈਡ ਤੁਹਾਡੇ ਲਈ ਸਪੈਸ਼ਲ ਬਣਦੇ ਆ। ਤਾਂ ਅਸੀਂ ਸਿਆਸੀ ਪਖੰਡੀਆਂ ਨੂੰ ਸਵਾਲ ਕਰਾਂਗੇ ਸਰ। ਅਸੀਂ ਸਵਾਲ ਕਰਾਂਗੇ ਕਿ ਜੋ ਹੋਟਲਾਂ 'ਚ ਆ ਕੇ ਤੁਸੀਂ ਮਹਿੰਗੀਆਂ ਚੀਜ਼ ਵਸਤੂਆਂ ਉਪਭੋਗ ਕਰਦੇ ਹੋ ਸਰ, ਉਹਦਾ ਬਿੱਲ ਕਿੰਨਾ ਬਣਦਾ? ਅਸੀਂ ਪੁੱਛਾਂਗੇ ਸਰ।
ਅਸੀਂ ਪੁੱਛਾਂਗੇ ਕਿ ਭਾਈ ਕਿੰਨੇ ਮੈਡੀਕਲ ਕਾਲਜ ਬਣਾਏ? ਪੁੱਛਾਂਗੇ ਅਸੀਂ। ਅਸੀਂ ਪੁੱਛਾਂਗੇ ਕਿ ਭਾਈ ਤੁਹਾਨੂੰ ਕਿਸ ਨੇ ਇਜਾਜ਼ਤ ਦਿੱਤੀ ਸੀ ਕਿ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹਨੂੰ ਪੰਜਾਬ ਦੇ ਵਿੱਚ ਵਾੜੋ? ਕੌਣ ਹੈ? ਅਸੀਂ ਪੁੱਛਾਂਗੇ ਸਰ। ਤਾਂ ਉਹ ਪੁੱਛਣ ਗਿੱਛਣ ਤੇ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਇਹ ਸਾਰਾ ਕੁਝ ਹੈ। ਹੋਰ ਸਾਡਾ ਸਰਕਾਰ ਦੇ ਨਾਲ ਦੱਸੋ ਕਿਹੜਾ ਕੋਈ ਪਿੱਪਲ ਦਾ ਰੌਲਾ ਹੈ, ਬੋਹੜ ਦਾ ਰੌਲਾ ਹੈ, ਕੋਈ ਰੁੱਖ ਦਾ ਰੌਲਾ ਹੈ? ਸਾਡਾ ਸਿਰਫ ਤੇ ਸਿਰਫ ਇਹੋ ਹੈ ਕਿ ਤੁਸੀਂ ਆਪਣਾ ਕੰਮ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ। ਔਰ ਅਸੀਂ ਕੋਈ ਅੱਜ ਤੇ ਕੰਮ ਕਰਨ ਲੱਗੇ ਨਹੀਂ ਸਰ, ਮੈਨੂੰ ਖੁਦ ਨੂੰ 13-14 ਸਾਲ ਹੋ ਗਏ, ਕਈ ਸਰਕਾਰਾਂ 'ਚ ਕੰਮ ਕਰ ਚੁੱਕੇ ਹਾਂ। ਤੇ ਦੂਜੀ ਗੱਲ ਇਹ ਆ ਕਿ ਜੇਕਰ ਅਸੀਂ ਤੁਹਾਡੀ ਹਰ ਗੱਲ ਪ੍ਰਵਾਨ ਕਰਦੇ ਤੁਰੇ ਚੱਲਾਂਗੇ, ਹਰ ਗੱਲ ਮੰਨਦੇ ਤੁਰੇ ਚੱਲਾਂਗੇ, ਤਾਂ ਇੱਕ ਦਿਨ ਤਾਂ ਫਿਰ ਐਸਾ ਵੀ ਆਏਗਾ ਜਦੋਂ ਤੁਸੀਂ ਕਹੋਗੇ ਕਿ ਸਿਵਾਏ ਸਾਡੇ ਜ਼ਿੰਦਾਬਾਦ ਦੇ ਤੁਸੀਂ ਕੁਝ ਕਹਿ ਨਹੀਂ ਸਕਦੇ। ਸੋ ਪੰਜਾਬੀ ਨਹੀਂ ਇਦਾਂ ਕਰਦੇ।
ਇਹ ਸਿਆਸੀ ਪਖੰਡ, ਸਿਆਸੀ ਧੱਕਾ ਜਿਹੜਾ, ਇਹ ਪੰਜਾਬ ਨੂੰ ਕਿਹੜੇ ਕੰਢੇ ਲੈ ਕੇ ਜਾ ਰਿਹਾ?
ਨਹੀਂ, ਦੇਖੋ, ਪੰਜਾਬ ਨੂੰ ਇਹਨਾਂ ਦੀ ਕੀ ਜ਼ਰੂਰਤ ਹੈ ਕਿ ਪੰਜਾਬ ਨੂੰ ਇਹ ਕਿਸੇ ਕੰਢੇ ਲੈ ਜਾਣਗੇ? ਪੰਜਾਬ ਆਪਣੀ ਆਪ ਦੀ ਰਵਾਨਗੀ ਨਾਲ ਚੱਲਦਾ ਹੈ, ਪੰਜਾਬ ਦਾ ਆਪਣਾ ਇੱਕ ਖਾਸਾ ਹੈ, ਪੰਜਾਬ ਦੀ ਇੱਕ ਆਪਣੀ ਚਾਲ ਹੈ।
ਇਹ ਖਸਲਤ ਆ ਸਾਡੀ ਮਿੱਟੀ।
ਹਾਂਜੀ, ਇਹ ਸਾਡੀ ਖਸਲਤ ਹੈ, ਅਸੀਂ ਦਿਖਾ ਰਹੇ ਹਾਂ, ਅਸੀਂ ਦਿਖਾ ਰਹੇ ਹਾਂ ਕਿ ਅਸੀਂ, ਦੇਖੋ ਤੁਸੀਂ, ਮੇਰੇ ਖਿਆਲ ਦੇ ਨਾਲ ਐਡਾ ਲਾਮਿਸਾਲ ਇਕੱਠ ਕਦੇ ਪੱਤਰਕਾਰਾਂ ਦੇ ਹੱਕ 'ਚ ਮੈਨੂੰ ਨਹੀਂ ਲੱਗਦਾ ਕਿ ਆਪਾਂ ਹਰਿਆਣੇ 'ਚ ਦੇਖਿਆ ਹੋਊਗਾ, ਹਿਮਾਚਲ 'ਚ ਦੇਖਿਆ ਹੋਊਗਾ, ਰਾਜਸਥਾਨ 'ਚ ਦੇਖਿਆ ਹੋਊਗਾ।
ਮੁਲਕ 'ਚ ਕਿਤੇ ਨਹੀਂ।
ਆਹ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਲਓ। ਤਾਂ ਇਹ ਇਸੇ ਕਰਕੇ ਆ ਕਿ ਭਾਈ ਅਸੀਂ ਖੁਦ ਆਲੋਚਨਾ ਕਰਦੇ, ਮੈਂ ਕਿਸਾਨ ਆਗੂਆਂ ਦੀ ਬਹੁਤ ਆਲੋਚਨਾ ਕਰਦਾ ਜੀ, ਮੈਂ ਕਿਸਾਨ ਆਗੂਆਂ ਦੀ ਬਹੁਤ ਆਲੋਚਨਾ ਕਰਦਾ। ਮੈਂ ਇੱਥੋਂ ਤੱਕ ਕਹਿ ਸਕਦਾ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਹੈ ਜਿਹੜੇ, ਉਹਨਾਂ ਦਾ ਬਹੁਤ ਹੋਲਡ ਹੈ, ਬਹੁਤ ਹੋਲਡ ਹੈ ਸੋਸ਼ਲ ਮੀਡੀਆ ਤੇ, ਪਰ ਕਦੇ ਸਾਨੂੰ ਉਹਨਾਂ ਨੇ ਵੀ ਕਦੇ ਇਸ ਤਰ੍ਹਾਂ ਨਹੀਂ ਕੀਤਾ ਕਿ ਤੁਸੀਂ ਐ ਨਹੀਂ, ਸਾਡੇ ਹੱਕ 'ਚ ਬੋਲੋ, ਸਾਡੇ ਖਿਲਾਫ ਕਿਉਂ ਨਾ। ਕਦੇ ਕਿਸੇ, ਸਾਰੇ ਕਿਸਾਨ ਆਗੂ ਮੈਨੂੰ ਜਾਣਦੇ ਆ ਜੀ ਪਰਸਨਲੀ, ਔਰ ਲਛਮਣ ਸੇਵੇ ਵਾਲੇ, ਸਰਵਣ ਪੰਧੇਰ ਹੋਰੀਂ ਜਦੋਂ ਜਵਾਨੀ 'ਚ ਸੀਗੇ, ਉਦੋਂ ਤੋਂ ਜਾਣਦੇ ਨੇ। ਮੈਂ ਆਲੋਚਨਾ ਕਰਦਾ, ਰਾਜੇਵਾਲ ਸਾਹਿਬ ਸਾਡੇ ਦਾਦਿਆਂ ਦੇ ਸਮਾਨ ਨੇ, ਮੈਂ ਆਲੋਚਨਾ ਕਰਦਾ ਉਹਨਾਂ ਦੇ ਫੈਸਲਿਆਂ ਦੀ। ਕਦੇ ਕਿਸੇ ਨੇ ਸਾਨੂੰ ਇਹ ਨਹੀਂ ਕਿਹਾ ਕਿ ਹਾਂ ਭਾਈ ਯਾਰ ਤੁਸੀਂ ਸਾਡੇ ਕਿਉਂ ਬੋਲਦੇ ਹੋ, ਅਗੇਂਸਟ ਕਿਉਂ ਬੋਲਦੇ ਹੋ, ਪਰ ਆਹ
ਅੱਛਾ, ਮਿੰਟੂ ਵੀਰੇ, ਮੈਨੂੰ ਇੱਕ ਗੱਲ ਦੱਸੋ ਵੀ ਹੁਣ ਇਹ ਸਰਕਾਰ ਹਿੰਦੂਵਾਦੀ ਪੱਤੇ ਤੇ ਆ ਗਈ, ਕੀ ਸਮਝੀਏ ਵੀ ਇਹ ਲੋਕ ਪੰਜਾਬ ਦੇ ਮਸਲਿਆਂ ਤੋਂ, ਆਪਣੇ ਮੈਨੀਫੈਸਟੋ ਤੋਂ ਭੱਜ ਗਈ, ਜਿਹੜਾ ਹੁਣ ਇਹ ਨਵਾਂ ਹਿੰਦੂਵਾਦੀ ਇੱਕ ਏਜੰਡਾ ਲੈ ਕੇ ਆ ਰਹੀ ਹੈ?
ਕਿਹਦੀ ਗੱਲ ਕਰਦੇ ਹੋ?
ਮਾਨ ਸਰਕਾਰ ਦੀ।
ਨਹੀਂ, ਇਹ ਤਾਂ ਅਰਵਿੰਦ ਕੇਜਰੀਵਾਲ ਹੋਰਾਂ ਦੀ ਜਿਹੜੀ ਪੋਲਿਟਿਕਸ ਹੈ ਨਾ ਸਰ, ਉਹ ਤੁਸੀਂ ਹਿੰਦੂਤਵੀ ਪੋਲਿਟਿਕਸ ਕਰਦੇ ਆ ਭਾਰਤੀ ਜਨਤਾ ਪਾਰਟੀ ਵਾਲੇ, ਉਹ ਲਾਨੀਆਂ ਕਰਦੇ ਆ। ਇਹ ਉਹਦੇ ਤੋਂ ਵੀ ਖਤਰਨਾਕ ਹੈ। ਇਹ ਧਰਮ ਨਿਰਪੱਖਵਾਦ ਦਾ ਚੋਲਾ ਪਾ ਕੇ ਹਾਂਜੀ, ਨਕਾਬ ਧਾਰਨ ਕਰਕੇ ਇਹ ਬਹੁਤ ਖਤਰਨਾਕ ਪੋਲਿਟਿਕਸ ਕਰ ਰਹੇ ਨੇ। ਇਹ ਤੇ ਪੰਜਾਬੀਆਂ ਨੂੰ ਸ਼ਾਇਦ ਸਾਰੇ ਜਿਹੜੇ ਇਹਨਾਂ ਦੇ ਮਗਰ ਲੱਗੇ ਆ ਨਾ, ਇਹਨਾਂ ਨੂੰ ਜਦੋਂ ਸੁਰਤ ਆਊਗੀ, ਫਿਰ ਇਹਨਾਂ ਨੂੰ ਪਤਾ ਲੱਗੂਗਾ ਕਿ
ਅੱਛਾ, ਤੁਸੀਂ ਇਹ ਵੇਖੋ ਕਿ ਅਨੰਦਪੁਰ ਸਾਹਿਬ ਦੇ ਵਿੱਚ ਬੜਾ ਵੱਡਾ ਨੈਰੇਟਿਵ ਬਣਾਉਂਦੇ ਆ ਗੁਰੂ ਮਹਾਰਾਜ ਦੀ ਜਿਹੜੀ ਆ ਸ਼ਤਾਬਦੀ ਮਨਾਉਣ ਦਾ। ਉਸ ਤੋਂ ਬਾਅਦ ਹੁਣ ਸ਼੍ਰੀ ਰਾਮਚੰਦਰ ਜੀ ਦੇ ਨਾਂ ਤੇ 40-50 ਪ੍ਰੋਗਰਾਮ ਲੈ ਕੇ ਆ ਗਏ ਆ ਔਰ ਯੋਗਾ ਟੀਚਰ ਭਰਤੀ ਕਰਨੇ, ਸਕੂਲਾਂ ਸਾਡਿਆਂ 'ਚ ਟੀਚਰ ਨਹੀਂ ਹੈਗੇ।
ਈਸਾਈ ਭਾਈਚਾਰੇ ਲਈ ਵੀ ਕਰ ਰਹੇ, ਸਾਰਿਆਂ ਲਈ ਕਰ ਰਹੇ। ਚਲੋ, ਮੈਂ ਮਾੜਾ ਨਹੀਂ ਕਹਿੰਦਾ।
ਮੈਂ ਸਾਰਿਆਂ ਧਰਮਾਂ ਦੀ ਗੱਲ ਕਰਦਾ।
ਜਾਂ ਤਾਂ ਕਿਸੇ ਲਈ ਵੀ ਨਾ ਕਰੋ ਜਾਂ ਸਾਰਿਆਂ ਲਈ ਕਰੋ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਤੁਸੀਂ ਇੱਕ ਮੌਕੇ ਤੇ ਕਹਿੰਦੇ ਸੀ ਅਸੀਂ ਡੇਰਿਆਂ 'ਚ ਨਹੀਂ ਜਾਵਾਂਗੇ, ਅਸੀਂ ਧਰਮ ਦਾ ਸਹਾਰਾ ਨਹੀਂ ਲਵਾਂਗੇ ਰਾਜਨੀਤੀ 'ਚ।
ਅਜੇ ਕੱਲ੍ਹ ਪਰਸੋਂ ਇੱਕ ਡੇਰੇ ਤੇ ਜਾ ਕੇ ਆਏ ਮਾਝੇ 'ਚ।
ਤਾਂ ਤੁਹਾਡੇ ਸਾਹਮਣੇ ਹੁਣ ਇਹ ਤੇ ਹਮਦਰਦ ਭਾਜੀ ਦੇ ਘਰੇ ਵੀ ਗਏ ਚਲੇ ਸੀ, ਉਹਦੇ ਗੋਡੇ ਵੀ ਘੁੱਟਣ ਚਲੇ ਗਏ ਸੀ, ਕਹਿੰਦੇ ਸੀਗੇ ਕਿ ਹਮਦਰਦ ਵਰਗਾ ਬੰਦਾ ਜਿਹੜਾ ਉਹ ਤਾਂ ਮਾੜਾ ਹੀ ਆ ਨਹੀਂ। ਇਹਨਾਂ ਦਾ ਕੀ ਹੈ ਸਰ? ਇਹ ਤਾਂ ਹੋ ਸਕਦਾ ਸਾਡੇ ਕੋਲ ਵੀ ਆ ਜਾਣਗੇ ਜਦੋਂ ਕਿਤੇ ਸਮਾਂ ਲੰਘ ਗਿਆ, ਕਹਿਣਗੇ
ਉਹਨਾਂ ਹਮਦਰਦ ਹੋਣਾਂ ਦੀਆਂ ਜਿਹੜੀਆਂ ਇਹਨਾਂ ਨੇ ਗਜ਼ਲਾਂ ਜਿਹੜੀਆਂ ਬੜਾ ਵਿਅੰਗਮਈ ਪੜ੍ਹੀਆਂ ਸੀ।
ਹਾਂਜੀ, ਨਹੀਂ, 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 ਕਰੈਕਟਰ ਅਸੈਸੀਨੇਟ ਕੀਤਾ। ਹਾਂਜੀ। ਉਹਨਾਂ ਦੇ ਪਰਿਵਾਰਕ ਜ਼ਿੰਦਗੀ ਤੇ, ਪਿਤਾ ਜੀ ਦੀ ਜ਼ਿੰਦਗੀ ਤੇ। ਤੇ ਹੁਣ ਕੀ ਹੋਇਆ? ਹੁਣ ਤਾਂ ਮਤਲਬ ਕਿ ਜਿੱਦਾਂ ਉਹ ਦਿਓਰ ਨਹੀਂ ਬੈਠਾ ਹੁੰਦਾ ਗੋਡੇ ਮੁੱਢ, ਐਂ ਜਾ ਕੇ ਬੈਠੇ ਆ ਕਿ ਨਹੀਂ ਸਰ? ਤਾਂ ਹੁਣ ਦੂਜਿਆਂ ਨੂੰ ਪੈ ਗਏ, ਉਹਦੇ ਸ਼ਰੀਕਾਂ ਨੂੰ ਪੈ ਗਏ, ਹੁਣ ਪੰਜਾਬ ਕੇਸਰੀ ਵਾਲਿਆਂ ਨੂੰ ਪੈ ਗਏ।
ਇਹਨੂੰ ਵੀ ਇੱਕ ਯੂ ਟਰਨ ਸਮਝੀਏ ਜਿਹੜਾ ਹਮਦਰਦ media.
U turn sir, U turn ਇਹਨਾਂ ਦਾ ਕੋਈ ਯੂ ਟਰਨ ਨਹੀਂ, ਤੇ ਜੂੰ ਟਰਨ ਹੈ ਇਹਨਾਂ ਦਾ। ਜਿਵੇਂ ਸਿਰ 'ਚ ਜੂਆਂ ਤੁਰੀਆਂ ਫਿਰਦੀਆਂ, ਜੂੰ ਟਰਨ ਹੈ ਸਰ। ਉਹ ਜੂੰ, ਉਹਦਾ ਕਿਹੜਾ ਟਰਨ ਹੁੰਦਾ? ਜਿੱਧਰ ਨੂੰ ਜੀ ਕੀਤਾ ਬਸ। ਇਹ ਯੂ ਨਹੀਂ, ਇਹ ਜੂੰ ਟਰਨ ਹੈ ਇਹਨਾਂ ਦਾ।
ਤੁਸੀਂ ਸਟੇਜ ਤੋਂ ਕਿਹਾ ਵੀ ਇਹ ਸਰਕਾਰਾਂ ਨਹੀਂ, ਅਗਲੀਆਂ ਸਰਕਾਰਾਂ ਦਾ ਵੀ ਵਤੀਰਾ ਅਜਿਹਾ ਹੋ ਸਕਦਾ, ਅਜਿਹਾ ਖਦਸ਼ਾ
ਮੈਂ ਕਹਿ ਰਿਹਾ ਕਿ 2027 ਚ ਜੇ ਰਿਪੀਟ ਹੋ ਗਏ, ਤੁਸੀਂ ਟ੍ਰੇਲਰ ਦੇਖਿਆ ਹਾਲੇ, ਹਾਲੇ ਤਾਂ ਪਿਕਚਰ ਬਾਕੀ ਹੈ ਕਿ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਕੁਝ ਯਤਨ ਕਰ ਸਕਦੇ ਆ, ਪਰ ਕੋਈ ਨਹੀਂ, ਅਸੀਂ ਤਿਆਰ ਹਾਂ। Let's see, ਅਸੀਂ ਕਿਉਂਕਿ ਜਦੋਂ ਪਰਚਾ ਪਿਆ ਸੀਗਾ, ਅਸੀਂ ਉਦਣ ਵੀ ਮੈਂ ਕਿਹਾ ਸੀ, ਮੈਂ ਆਪਦਾ ਫੋਨ ਬੰਦ ਨਹੀਂ ਕਰੂੰਗਾ, ਮੈਂ ਕੋਈ ਕੁਛ ਨਹੀਂ ਹੈ, ਕਿਤੇ ਨਹੀਂ ਜਾਊਂਗਾ। ਹਾਂਜੀ, ਫੋਨ ਆਉਣ ਰਹੇ ਆ, ਠੀਕ ਹੈ, ਜਦ ਤੱਕ ਸਟੇ ਨਹੀਂ ਹੋਇਆ ਤੁਹਾਡੇ ਸਾਹਮਣੇ ਆ, ਤਾਂ ਹੋਰ ਪਾ ਲੈਣ, ਕੀ ਪੂਰਾ ਜੀ।
ਅਦਾਲਤਾਂ ਤੇ ਭਰੋਸਾ ਪੂਰਾ?
ਮੈਂ ਨਹੀਂ ਕਦੇ ਕਹਿੰਦਾ ਹੁੰਦਾ ਕਿ ਮੈਂ ਅੱਜ ਐਵੇਂ ਕਹਦਾਂ। ਤੁਹਾਡੇ ਫੰਡਾਮੈਂਟਲ ਦੀ ਰਾਖੀ ਕੌਣ ਕਰਦਾ ਸਰ? ਫੰਡਾਮੈਂਟਲ ਦੀ ਰਾਖੀ ਕੋਰਟਾਂ ਬਣੀਆਂ ਕਾਹਦੇ ਵਾਸਤੇ ਆ? ਤੁਹਾਡੇ ਫੰਡਾਮੈਂਟਲ ਨੂੰ ਸਿਕਿਉਰ ਕਰਨ ਵਾਸਤੇ। ਸੋ ਸਾਨੂੰ ਪ੍ਰੋਟੈਕਟ ਕਰਦੀਆਂ ਨੇ ਕੋਰਟਾਂ, ਕੋਰਟਾਂ ਨੇ ਪ੍ਰੋਟੈਕਟ ਕੀਤਾ, ਹਾਈ ਕੋਰਟ ਨੇ ਇਹ ਚੁਟਕੀ ਦੇ ਵਿੱਚ ਸਟੇ ਕੀਤਾ ਔਰ ਇਹਨਾਂ ਨੂੰ ਇੰਨੀ ਲੱਥੀ ਲਾਈ ਦਾ ਸਾਹਮਣਾ ਕਰਨਾ ਪਿਆ। ਤੇ ਜੇ ਮੇਰੇ ਖਿਆਲ ਦੇ ਨਾਲ ਹਾਕਮ 'ਚ ਕੋਈ ਮਾੜਾ ਮੋਟਾ ਕਣ ਕੰਡਾ ਹੋਵੇ ਤੇ ਜ਼ਰੂਰ ਸ਼ੀਸ਼ੇ ਦੇ ਮੂਹਰੇ ਖੜ ਕੇ ਆਪਦੀ ਸ਼ਕਲ ਦੇਖ ਕੇ ਤੇ ਕੋਈ ਪੋਲੀ ਪੋਲੀ ਐਂ ਕਰ ਲਵੇ।
ਸੋ ਇਹ ਸਨ ਮਿੰਟੂ ਗੁਰੂਸਰੀਆ ਜੀ, ਜਿਨ੍ਹਾਂ ਨੇ ਬਹੁਤ ਵਿਸਥਾਰ ਦੇ ਨਾਲ ਸਾਡੇ ਸਵਾਲਾਂ ਦੇ ਔਰ ਲੋਕਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਆ। ਕੁਲਦੀਪ ਜਾਫਲਪੁਰ, ਕਲਮ news ਲਈ ਬਠਿੰਡਾ ਤੋਂ ਕੈਮਰਾਮੈਨ ਨਰੇਸ਼ ਦੇ ਨਾਲ।